ਨਹੀਂ ਦਿੱਤਾ ਹੈਗਾ ਮਾਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਜਣੇ ਠੀਕ ਹੋਵੋਗੇ। ਤੇ ਇਧਰ ਮਾਸੀ ਜੀ ਬੈਠੇ ਨੇ, ਅਸੀਂ ਚਾਹ ਪੀਤੀ ਆ ਹੁਣ। ਬੱਚੇ ਮਾਮਾ ਜੀ ਦੇ ਨਾਲ ਆਪਦੇ ਨਾਲ ਵਿਆਹ ਆ ਕੇ ਆਏ ਨੇ। ਅੱਜ ਵਿਆਹ ਸੀਗਾ ਇੱਥੇ ਰਿਸ਼ਤੇਦਾਰ ਜਿਨ੍ਹਾਂ ਦੇ ਕਿਸੇ ਚ, ਤੇ ਮਾਮੀ ਵੀ ਗਈ, ਨਾਨੀ ਵੀ ਗਈ ਸੀ ਤੇ ਅਸੀਂ ਪਰ ਘਰੇ ਰਹੇ। ਤੇ ਇਹ ਲੈਣ ਆਏ ਆ ਸਾਨੂੰ,
ਸਤਿ ਸ਼੍ਰੀ ਅਕਾਲ ਜੀ।
ਸਾਨੂੰ ਲੈਣ ਆਏ ਨੇ ਤੇ ਅੱਜ ਅਸੀਂ ਰਹਾਂਗੇ ਤੇ ਅਸੀਂ ਕੱਲ ਨੂੰ ਜਾਵਾਂਗੇ। ਹੁਣ ਇਹ ਜਾਂਦੇ ਨੇ ਅਹ, ਮੇਰੀ ਭਤੀਜੀ ਨੂੰ ਲੈਣ, ਉਹ ਟਿਊਸ਼ਨ ਤੇ ਗਈ ਹੋਈ ਆ, ਫੋਨ ਆ ਗਿਆ, ਉਹਨੂੰ ਬੁਖਾਰ ਹੋ ਗਿਆ ਤੇ ਉਹਨੂੰ ਲੈਣ ਜਾਂਦੇ ਨੇ ਹੁਣ ਇਹ ਗੱਡੀ ਤੇ। ਤੇ ਬਸ ਅਸੀਂ ਗੱਲਾਂ ਬਾਤਾਂ ਹੀ ਕੀਤੀਆਂ ਅੱਜ। ਤਿੰਨੇ ਜਾਣੇ ਘਰੇ ਰਹਿ ਗਏ ਸੀ ਪਿੱਛੇ, ਮੈਂ, ਕਮਲ ਤੇ ਮਾਸੀ, ਤੇ ਇਹ ਸਾਰੇ ਗਏ ਹੋਏ ਸੀਗੇ। ਇਹ ਬੰਦਾ ਸਾਡਾ ਬਹੁਤ ਵਿਗੜਿਆ ਹੈ, ਖਰਾਬ ਬੰਦਾ ਹੈ, ਖੜੂਸ ਬੰਦਾ ਹੈ, ਬੋਲੀ ਜਾਂਦਾ।
ਖਰਾਬ ਕਾਹਦਾ ਇਹ? ਕੋਈ ਖਰਾਬ ਨਹੀਂ ਹੈਗਾ, ਪਤਾ ਹੀ ਹੈ ਸਾਰਿਆਂ ਨੂੰ,
ਦੇਖੋ ਜੀ, ਤੁਹਾਨੂੰ ਇੰਨੇ ਬੁਲਾਵੇ ਮਿਲੇ ਨੇ ਆਹ ਬੰਦੇ ਤੋਂ ਬਿਨਾਂ। ਤੁਸੀਂ ਤਰਸੇ ਹੋਵੋਗੇ, ਮੈਨੂੰ ਖੜੂਸ ਬੰਦੇ ਦੇ ਦਰਸ਼ਨ ਨਹੀਂ ਹੋਏ, ਦਰਸ਼ਨ ਸਮਾਰਕ ਕਰ ਲਓ। ਤੁਹਾਡੇ ਸਾਰੇ ਤਾਂ ਤੁਹਾਡੇ ਸਾਹਮਣੇ ਅਸੀਂ ਖੜੂਸ ਬੰਦਾ ਹਾਜ਼ਰ ਕਰਤਾ।
ਇਹਨਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਮੇਰਾ।
ਖਡੂਰ ਬੰਦਾ ਖੜੂਸ।
ਖੜੂਸ
ਨਹੀਂ, ਅੱਜ ਗੱਲਾਂ ਕਿੰਨੀਆਂ ਸੁਣਾਈਆਂ ਹਰ ਖੜੂਸ ਬੰਦੇ ਨੇ।
ਗੱਲਾਂ ਤਾਂ ਸੁਣਾਈਆਂ, ਪਰ ਇਹਨਾਂ ਨੂੰ ਪਤਾ ਆਪਣੇ ਸਾਰੇ ਹਾਰੇ ਸਬਸਕ੍ਰਾਈਬਰਾਂ ਨੂੰ ਵੀ ਇਹ ਬੰਦਾ ਲੜਾਕਾ।
ਅੱਜ ਮਾਸੀ ਨੇ ਵੀ ਵਧੀਆ ਗੱਲਾਂ ਮਾਰੀਆਂ ਹੈ ਮਾਸੀ।
ਅਜੇ ਮਾਸੀ ਨੇ ਤੇ ਭਾਣਜ ਜਮਾਈ ਨੇ, ਉਹਨਾਂ ਨੇ ਪੂਰੇ ਸਾਰਿਆਂ ਦੀਆਂ ਗੱਲਾਂ ਕਰ ਲਈਆਂ, ਦੁੱਖ ਸੁੱਖ ਸਾਰੇ ਫੋੜ ਲਏ, ਜਿੰਨੇ ਪੁਰਾਣੇ ਦੁੱਖ ਸੁੱਖ ਦੋਨਾਂ ਜਾਣਿਆਂ ਨੂੰ ਸੀਗੇ।
ਚਲੋ ਹੁਣ ਅਸੀਂ ਜਾਂਦੇ ਆਂਗੇ।
ਗੁਰਮੇਹਰ ਮਾਮੇ ਦੀ ਸੇਵਾ ਕਰਨ ਲੱਗਿਆ ਹੋਇਆ, ਮਾਮੇ ਦੀ ਜਿੱਪ ਬੰਦ ਕਰਦਾ, ਗੋਡੇ ਪਾਉਂਦਾ ਪੈਰਾਂ ਦੇ ਵਿੱਚ ਮਾਮੇ ਦੇ। ਨਹਾ ਕੇ, ਹਾਂ ਨਹਾ ਲਿਆ, ਨਹਾ ਕੇ ਆਇਆ ਮਾਮਾ।
ਨਹਾ ਲਿਆ ਤਾਂ ਨਹਾ ਵੀ ਲਿਆ। ਅੱਛਾ, ਮੈਂ ਕਿਤੇ ਕਿ ਬੁਖਾਰ ਹੋਇਆ।
ਗੁਰਮੇਹਰ ਪੈਰਾਂ 'ਚ ਗੋ- ਲੱਤਾਂ 'ਚ ਗੋਡੇ ਪਾਉਂਦਾ।
ਇੱਥੇ ਤੱਕ ਲਾ ਕੇ ਜਾਂ ਗੇਟ ਵਾਲਵ ਜੀ ਕਰ ਦਾਂਗੇ ਸਿੱਧੀ, ਇਹਨੂੰ ਖੁੱਲੇ ਰੱਖੋ, ਪਰ ਇਹ ਲੀਕ ਕਰ ਜਾਂਦਾ ਹੁੰਦਾ।
ਹਾਂ
ਇੱਥੇ ਤੱਕ ਲਾ ਕੇ ਇਹਦੇ ਨਾਲ ਦੀ ਚੜ ਕੇ ਨਿੱਪਲ ਚੜ ਕੇ ਫੇਰ ਪਾਸ ਹੋਣੀ ਆ ਤੂੰ।
ਹਾਂ, ਹੂੰ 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 ਹੂੰ।
ਐ ਨਹੀਂ ਕਰ ਹੋਣੀ ਵੀ ਸਿੱਧੀ ਇੱਥੇ ਹੀ ਕਰ ਦਾਂਗੇ, ਉਰੇ ਥੋੜੀ ਕਸੀ ਜਾਣੀ ਹੈ।
ਆ ਚੱਪਲ ਲੱਭ ਗਈ ਇਹਦੇ ਨਾਲ ਦੀ ਫਿਰ? ਆ ਲੱਭ ਗਈ ਇਹਦੇ ਨਾਲ।
ਨਹੀਂ, ਇਹ ਤਾਂ ਉਹ ਹੋ ਗਈ ਨਾ, ਇਹ ਤਾਂ ਲੀਕ ਕਰੀ ਜਾਂਦੀ ਆ।
ਲੱਭ ਗਈ, ਲੱਭ ਗਈ।
ਦੇਖੋ ਕਿੰਨੀ ਲੀਕ ਕਰਦੀ ਹੈ। ਥੋੜੀ ਪਿੱਛੇ ਕਰ ਲਓ ਨਾ, ਫੇਰ ਹਟ ਜਾਂਦੀ ਹੈ, ਥੋੜੀ ਘਟ ਜਾਂਦੀ ਹੈ। ਆਹ ਦੇਖੋ, ਇਹ ਇੱਥੇ ਘਟ ਗਈ, ਦੇਖੋ
ਹਾਂ, ਘਟ ਜਾਂਦੀ ਆ ਇਹ। ਇਹ ਕਰਦੇ ਨਹੀਂ ਹੈਗੇ। ਊਂ ਟੁੱਟੀ ਚੋਂਦੀ ਤਾਂ ਮਾੜੀ ਹੁੰਦੀ ਆ, ਕਹਿੰਦੇ ਐਵੇਂ ਚੋਣੀ ਨਹੀਂ ਚਾਹੀਦੀ।
ਉਰੇ ਘਟ ਗਈ। ਹੂੰ, ਉਹ ਵਧੀਆ, ਉਹਦੇ ਉੱਪਰ ਮਸ਼ੀਨ ਜੀ ਵੀ ਚੇਂਜ ਹੋ ਜਾਂਦੀ ਹੈ। ਚਲੋ ਕੱਢਾਂ ਗੱਡੀ ਮੈਂ।
ਹੂੰ ਹਾਂ,
ਮੇਰੀ ਗੱਲ ਸੁਣੋ। ਚੱਲੇ ਅਸੀਂ ਹਾਂਜੀ ਹੁਣ ਭਤੀਜੀ ਨੂੰ ਲੈਣ, ਤੇ ਗੱਡੀ ਵੀਰੇ ਦੀ ਕੱਢ ਲਈ ਅਸੀਂ।
ਟਰੈਕਟਰ ਵਾਲੇ ਨੂੰ ਕਦੋਂ ਬਣਾਈਆਂ ਤਾਂ ਆ ਵੀ ਗਿਆ।
ਮਾੜੀ ਜੀ ਜਾਤ ਹੋਈ ਐ ਤੇ ਬੈਠ ਗਈ।
ਉਹ ਕਹਿੰਦੀ ਛੱਤ ਵਿਛਾ ਕੇ ਕੱਪੜੇ ਲਾ ਲਾ। ਟਰੈਕਟਰ ਕਹੇ ਜਾ ਉੱਚਾ ਜਿਹਾ,
ਉੱਥੇ ਥੋੜੀ ਛਤਰੀ ਲਵਾਈ ਹੋਈ ਆ, ਲੋੜੀਆਂ ਨਹੀਂ ਆਉਂਦੀਆਂ।
ਇਹ ਕਿਵੇਂ ਜਾਣਗੀਆਂ?
ਗੱਡੀ 'ਚ ਬਿਠਾ ਲੈ।
ਨਾ ਇਹ ਲਾਂਦੀਆਂ ਹੋਣਗੀਆਂ ਕਿ ਇੱਥੇ ਦੀਆਂ?
ਰਾਏਕੋਟ ਦੀਆਂ।
ਇੱਥੇ
ਮੈਡਮ ਦੇ ਘਰੇ ਬੈਠੀ ਆ ਕੁੜੀ।
ਸਿਮਰਨ ਕੇ ਘਰੇ ਬੈਠੀ, ਮੈਡਮ ਨੇ ਤਾਂ ਭੇਜਤੀ।
ਬੈਠ ਜਾਓ, ਆ ਜਾਓ।
ਕਿ ਚੱਕਲੂਗੀ ਹੱਥੇ ਚੱਪੀ, ਮੈਂ ਕਰ ਲਾਂਗੀ ਹੁਣ।
ਆ ਨਾਲ ਲੋਹੜੀ ਵਾਲੀਆਂ ਸੀਗੀਆਂ, ਲੋਹੜੀ ਮੰਗਣ ਵਾਲੀਆਂ, ਕਹਿੰਦੇ ਸਾਨੂੰ ਨੂਰਪੁਰ ਤੱਕ ਬਿਠਾ ਲਓ।
ਹਾਂ, ਉਹ ਜਾਣਾ ਉਹ ਰਾਜੋ ਅਜੇ ਚੜਿਆ ਕਿ ਮੈਂ ਕਾਲੇ ਮੈਂ ਖੜ ਜੀ ਆਜੋ।
ਮੈਂ ਨਹੀਂ ਹੋਣਾ, ਮੈਂ ਸੋਟੀ ਨਾ ਮਾਰਿਓ।
ਨਹੀਂ ਨਾ ਨਹੀਂ ਪੁੱਤ, ਨਾ ਨਾ ਇਹ ਲੈ ਜਾ।
ਨਹੀਂ ਕੋਈ ਨਾ, ਸੁੱਟ ਮਾਰਨੀ ਇਹਨਾਂ ਨੇ ਵਿਚਾਰੀਆਂ ਨੇ।
ਨਹੀਂ ਆ ਜਾ, ਆ ਜਾ। ਜਾਣਾ ਕਿੱਥੇ ਤੁਸੀਂ?
ਅਸੀਂ ਫਰੀਦਕੋਟ
ਅੱਛਾ, ਅਸੀਂ ਜਾਣਾ ਨੂੰ ਇੱਥੇ ਲੁਹਾਰੇ।
ਹੈ ਹਲਵਾਰੇ ਜਾਣਾ, ਹਲਵਾਰੇ ਜਾਣਾ।
ਖਲਵਾਰੇ ਜਾ।
ਗੱਡੀ ਆ ਗਈ, ਗੱਡੀ ਬਾ ਟਾਕੀ ਬੰਦ ਕਰ ਲੋ।
ਹਾਂਜੀ ਮਾਸੀ ਜੀ, ਤੁਸੀਂ ਬੜੇ ਔਖੇ ਬੈਠੇ ਹੋ।
ਨਵਾਂ ਬਣਿਆ ਹੋਇਆ ਵਾ। ਹਾਂਜੀ, ਨਹੀਂ ਨਹੀਂ, ਠੀਕ ਆ ਮੈਂ ਬਲਜਿੰਦਰ। ਕਈ ਸਾਲ ਹੋ ਗਏ। ਮੈਂ ਠੀਕ ਆ। ਅੱਛਾ। ਤੇ ਕੋਈ ਗੱਲ ਨਹੀਂ, ਇਹਨਾਂ ਨੂੰ ਆਪਾਂ ਹੁਣ ਲਾ ਦੇਣਾ ਇੱਥੇ, ਫਿਰ ਠੀਕ ਹੋ ਜਾਣਾ ਵਾ।
ਉਹ ਲੋਹੜੀ ਮੰਗਣ ਵਾਲੀ ਜਿਹੜੀ ਬਹਿ ਗਈਆਂ ਸਾਡੇ ਨਾਲ ਪਿੰਡ ਤੱਕ ਉਤਰ ਜਾਣਗੀਆਂ।
ਕੋਈ ਨਾ, ਵਿਚਾਰੀਆਂ ਦੇ ਹੱਡ ਗੁੱਡ ਦਾ।
ਹਾਂਜੀ, ਹੁਣ ਅਸੀਂ ਪਹੁੰਚ ਗਏ। ਕੋਮਲ ਨੂੰ ਕਰਤਾ ਫੋਨ ਵੀ ਤੂੰ ਰਾਹ ਦੇ ਉੱਤੇ ਆ ਜਾ, ਤੇ ਹੁਣ ਆ ਜੂਗੀ ਉਹ। ਮਾਸੀ ਪਾਠ ਕਰਨ ਲੱਗ ਗਏ ਗੱਡੀ 'ਚ ਬਹਿ ਕੇ ਹੀ, ਜਵਾਨੀ ਵੀ ਕਹਿੰਦਾ ਮੈਂ ਪਾਠ ਫਟਾਫਟ ਕਰ ਲਾਂ। ਤੇ ਪਹੁੰਚ ਗਏ ਅਸੀਂ। ਕੋਮਲ, ਬੁਖਾਰ ਹੋ ਗਿਆ?
ਹੁਣ ਤਾਂ ਠੰਡੀ ਪਈ ਆ।
ਬੁਖਾਰ ਹੁਣ ਬਾਹਰ ਖੜੀ ਸੀ।
ਠੀਕ ਆ ਹੁਣ?
ਹਾਂ, ਹੁਣ ਤਾਂ ਠੀਕ ਆ। ਹਾਂਜੀ, ਦਵਾਈ ਅਸੀਂ ਲੈ ਲਈ ਸੀ ਕੋਮਲਪ੍ਰੀਤ ਦੀ, ਤੇ ਯੁਵਰਾਜ ਵੀ ਟਿਊਸ਼ਨ ਤੋਂ ਆ ਗਿਆ, ਡਿੱਗੀ 'ਚ ਬੈਗ ਰੱਖਣ ਲੱਗਿਆ ਹੋਇਆ, ਆ ਗਿਆ। ਤੇ ਇੱਥੇ ਕਿਸੇ ਨੂੰ ਮੇਰੀ ਫਰੈਂਡ ਆ, ਉਹਨੂੰ ਖੋਆ ਫੜਾਉਣ ਗਈ ਹੈ ਮੰਮੀ ਬਾਜ਼ਾਰ ਦੇ ਵਿੱਚ ਥੋੜਾ ਜਿਹਾ, ਤੇ ਫਿਰ ਚੱਲਦੇ ਆ।
ਮੈਂ ਵੀ ਆ ਗਿਆ।
ਯੁਵਰਾਜ ਵੀ ਆ ਗਿਆ। ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਯੁਵਰਾਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੋਮਲ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਯੁਵਰਾਜ ਆ ਪੜਿਆ ਟਿਊਸ਼ਨ?
ਹਾਂਜੀ ਹਾਂਜੀ।
ਕੀ ਪੜ੍ਹ ਕੇ ਆਇਆ ਅੱਜ?
ਮੈਂ ਅੱਜ ਇੱਕ ਤਾਂ ਸਾਇੰਸ ਦਾ ਚੈਪਟਰ ਕਰਕੇ ਆਇਆ, ਇੱਕ ਮੈਥ ਦਾ ਕਰਕੇ ਆਇਆ, ਇੱਕ ਪੰਜਾਬੀ ਦਾ ਕਰਿਆ ਆਇਆ।
ਪੱਲੇ ਪੈ ਗਿਆ ਕੁਛ?
ਹਾਂਜੀ, ਸਾਰਾ ਕੁਝ ਪਿਆ।
ਅੱਛਾ, ਹੁਣ ਹੋਰ
ਹੁਣ ਬਸ ਕੁਛ ਨਹੀਂ, ਹੁਣ ਘਰੇ ਜਾ ਕੇ ਰੈਸਟ ਕਰਾਂਗੇ।
ਕਿਉਂ ਰੈਸਟ ਕਾਹਤੋਂ ਕਰਨੀ, ਘਰੇ ਜਾ ਕੇ ਪੜ੍ਹਨਾ ਨਹੀਂ?
ਥੱਕ ਗਏ, ਸਵੇਰ ਦੇ ਥੱਕੇ ਆਏ ਆ।
ਤੇ ਕੁਛ ਖਵਾ ਦੇ ਸਾਨੂੰ ਹੁਣ।
ਤੁਸੀਂ ਖਵਾਓਗੇ ਸਾਨੂੰ?
ਓਏ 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 ਓਏ, ਸਾਰਾ ਟੱਬਰ ਜਸਤ
ਹੋਰ
ਠੀਕ ਆ ਨਾ?
ਤੁਸੀਂ ਖਵਾਓਗੇ ਕਹਿੰਦਾ
ਇਹ ਅਸੀਂ ਕਿਉਂ ਖਾਵਾਂਗੇ, ਅਸੀਂ ਆਏ ਹੋਏ ਆ।
ਤੁਸੀਂ।
ਚਲੋ ਮੈਂ ਖਵਾਉਣਾ, ਚਲੋ ਕੀ ਖਾਣਾ ਖਾਓ।
ਚਲੋ ਖਵਾਓ ਸਾਨੂੰ,
ਅੱਜ ਫੁੱਫੜ ਜੀ ਦੱਸਣਗੇ ਫੁੱਫੜ ਜੀ ਨੇ ਕੀ ਖਾਣਾ।
ਚਲੋ
ਹਾਂ ਹਾਂ,
ਕੁਛ ਖਵਾਓ ਸਾਨੂੰ ਅੱਜ।
ਦੱਸੋ ਦੱਸੋ ਫੁੱਫੜ ਜੀ।
ਕੌਣ ਖਾਵੇ?
ਪੈਸੇ ਅਸੀਂ ਦਵਾਂਗੇ, ਤੁਸੀਂ ਖਾਣ ਵਾਲੇ ਬਣੋ।
ਨਿਆਣੇ ਖਵਾਉਣਗੇ ਆਪਾਂ ਨੂੰ।
ਇਹਨੂੰ ਪਤਾ ਹੀ ਹੈ ਵੀ ਇਹ ਕੋਈ ਖਾਂਦੇ ਹੀ ਨਹੀਂ ਹੈਗੇ।
ਆਦੇ ਬਸ
ਉਹ ਲਿਖਿਆ ਅਵੇਲੇਬਲ ਲਿਖਿਆ ਹੋਇਆ।
ਹਾਂਜੀ, ਹੁਣ ਸਾਨੂੰ ਇਹ ਨੂਰਪੁਰੇ ਵਾਲੇ ਖਵਾਉਂਦੇ ਨੇ ਟਿੱਕੀ।
ਫਿਰ ਤਾਂ ਉੱਥੇ ਹੀ ਲੈ ਚੱਲਦੇ ਆਪਾਂ ਗੱਡੀ, ਇੱਥੇ ਕਾਹਤੋਂ ਖੜਾ ਹੈ?
ਹਾਂ, ਲੈ ਆਓ,
ਦਾਦੀ ਦੇ ਨੂੰ ਇੱਥੇ ਆਪਾਂ ਨੂੰ ਪਾਰਕਿੰਗ ਨਹੀਂ ਮਿਲਣੀ ਆ ਰਹੀ ਆ।
ਹੋਰ ਇੱਥੇ ਖੁੱਲੀ ਪਾਰਕਿੰਗ ਸੀਗੀ।
ਲੈ ਆਓ ਫਿਰ।
ਆ ਦੇਖ, ਇੱਥੇ ਲਾ ਦੇ, ਆ ਦੇਖ ਜਗ੍ਹਾ ਖਾਲੀ।
ਹਾਂ,
ਐਵੇਂ ਤੀਹਾਂ ਦੀ ਪਲੇਟ ਆ।
ਆਪਣੀ ਗੱਡੀ ਕਿੱਥੇ ਖੜੀ ਆ?
ਗੱਡੀ ਪਿੱਛੇ ਖੜੀ ਆ ਆਪਣੀ।
ਪੱਕਾ?
ਹਾਂਜੀ ਹਾਂਜੀ ਆ ਪੰਜਾਹ ਦੀ ਪਲੇਟ। ਮੈਨਿਊ ਤੇ ਲਿਖਿਆ ਹੋਇਆ।
ਕਿੰਨੇ ਰੇਟ ਆ?
ਮੈਨਿਊ ਤੇ ਲਿਖਿਆ ਹੋਇਆ।
ਜਗ੍ਹਾ ਤਾਂ ਵਧੀਆ ਬਣੀ ਹੋਈ ਹੈ ਨਾ।
ਦਵਾਂ ਮੈਨਿਊ?
ਇੱਧਰ ਦਿਖਾਓ ਸਾਰੇ ਪਾਸੇ। ਦੇ ਟਿੱਕੀ ਹੁਣ ਸਾਲ ਲਾ ਦੇ ਟਿੱਕੀ।
ਹੋਰ
ਫਾਸਟ ਫੂਡ ਦਾ ਕੀ ਖਾਣਾ ਹੈ?
ਕਦੇ ਕਦੇ ਸਵਾਦ ਲੱਗਦੀ ਆ।
ਹਾਂਜੀ, ਹੁਣ ਯੁਵਰਾਜ ਲੈਣ ਜਾ ਰਹੇ ਆ ਜੀ ਬ੍ਰੈਡ ਪਕੌੜਾ। ਬਾਹਰ ਮਾਸੀ ਜੀ ਹੁਣੀ ਗੱਡੀ 'ਚ।
ਹਾਂਜੀ, ਹੁਣ ਟਿੱਕੀ ਖਾਵਾਂਗੇ। ਟਿੱਕੀ ਦਾ ਆਰਡਰ ਦੇਤਾ ਤੇ ਬਸ ਆ ਰਹੀ ਆ, ਖਾ ਕੇ ਟਿੱਕੀ ਫੇਰ ਚੱਲਾਂਗੇ। ਮਾਸੀ ਤੇ ਮੰਮੀ ਬੈਠੀਆਂ ਨੇ ਗੱਡੀ ਦੇ ਵਿੱਚ, ਅਸੀਂ ਚਾਰੇ ਜਣੇ ਆ ਗਏ ਖਾਣ। ਤੇ ਅੱਜ ਖਾਓ ਪੁੱਤ।
ਪਲੇਟ ਕਿੱਦੀ ਆ?
ਕੀ ਆਹੋ, ਗਰਮ ਬਹੁਤ ਟਾਈਮ ਲੱਗੂਗਾ, ਗਰਮ ਗਰਮ ਪਈ ਹੈ। ਮੈਨੂੰ ਨਹੀਂ ਸੱਸ
ਫੁੱਫੜ ਜੀ ਨੇ ਨਹੀਂ ਮੰਗਾਈ, ਇਹ ਗੱਲ ਗਲਤ ਹੈ।
ਉਹ ਮੈਨੂੰ ਠੀਕ ਨਹੀਂ ਲੱਗਦੀ ਇਹ।
ਪਈ। ਬਸ ਕਰ, ਬਸ ਕਰ, ਮਾਰ। ਪਹਿਲੀ ਵਾਰੀ ਖਾਧੀ ਹੈ ਇੱਥੇ, ਸਵਾਦ ਆ ਨਾ।
ਮੈਂ ਵੀ ਪਹਿਲੀ ਵਾਰੀ ਖਾਧੀ।
ਹਾਂਜੀ, ਅਸੀਂ ਖਾ ਲਈਆਂ ਹੁਣ ਟਿੱਕੀ। ਮੈਂ ਤਾਂ ਖਾ ਲਈ, ਨਿਆਣੇ ਕਹਿੰਦੇ ਗਰਮ ਆ, ਹੌਲੀ ਹੌਲੀ ਖਾਂਦੇ ਆ।
ਇਹ ਕੱਲੇ ਕੱਲੇ ਖਾ ਕੇ ਮੈਨੂੰ ਹੀ ਲੈ ਕੇ ਦਿੱਤੀ। ਦੇਖ ਲਓ, ਤਿੰਨ ਪਲੇਟਾਂ ਪਈਆਂ ਨੇ।
ਇਹ ਖਾਂਦੇ ਨਹੀਂ ਹੈਗੇ, ਇਹ ਖਾਂਦੇ ਨਹੀਂ ਹੈਗੇ ਇਹ ਚੀਜ਼ਾਂ, ਕਹਿੰਦੇ ਮੇਰੇ ਛਾਤੀ ਮੱਚਣ ਲੱਗ ਜਾਂਦੀ ਆ, ਤੇ ਤਾਂ ਕਰਕੇ ਇਸ ਤਿੰਨ ਪਲੇਟਾਂ ਲਈਆਂ ਇਹਨਾਂ ਨੇ। ਥੋੜ੍ਹਾ ਜਿਹਾ ਮੇਰੇ ਵੱਲ ਖਾ ਕੇ ਦੇਖ ਲਈ ਸੀਗੀ, ਟੇਸਟੀ ਸੀ, ਟੇਸਟੀ ਬਹੁਤ ਸੀ। ਲੱਗੇ
ਬਹੁਤ ਜ਼ਿਆਦਾ।
ਗੱਡੀ ਵੀ ਜਾਮ 'ਚ ਖੜੀ ਆ ਉਧਰ।
ਕੋਈ ਨਹੀਂ, ਚੱਲਦੇ ਆ ਹੁਣ ਆਪਾਂ, ਬਸ ਖਾ ਲਈ ਇਹਨਾਂ ਨੇ ਆ ਕੇ।
ਉਹ ਨਾ ਖਾ ਲਿਆ, ਕੋਮਲ ਵਾਲਾ ਹੌਲੀ ਖਾਂਦੀ ਹੈ।
ਸਲੋਲੀ ਸਲੋਲੀ।
ਸਾਡੀ ਤੇ ਨਾ ਟ੍ਰੈਫਿਕ ਜੀ ਆ, ਰੋਡ ਤੇ ਗੱਡੀ ਖੜੀ ਆ, ਤਾਂ ਕਰਕੇ।
ਕੋਈ ਨਹੀਂ, ਬਸ ਚੱਲਦੇ ਆ, ਉਹ ਵੀ ਆ ਗਏ ਹੋਣਗੇ ਖੋਆ ਫੜਾ ਕੇ।
ਹੂੰ
ਤੇ ਬਸ ਇੱਧਰ ਤਾਂ ਹੋ ਗਏ ਵਿਹਲੇ ਤਾਂ ਆਪਾਂ ਤਾਂ। ਕੋਮਲ ਛੇਤੀ ਖਾ ਲਾ। ਹੂੰ ਮੈਂ ਤਾਂ ਨੀਂਦ ਆ ਰਹੀ ਹੈ, ਮੈਂ ਤਾਂ ਰਜਾਈ 'ਚ ਵੜ ਜਾ, ਨਿੱਘਾ ਆ ਜਾਂਦਾ ਹਨਾ ਮਾਸੀ।
ਹੋਰ
ਰੋਟੀ ਖਾ
ਫਿਰ ਤਾਂ ਅੱਖਾਂ ਅੱਖਾਂ ਫਿਰ ਮੱਲੋ ਮੱਲੀ ਬੰਦ ਹੁੰਦੀਆਂ, ਰੋਟੀ ਖਾਣੀ ਆ ਹਲੇ।
ਰੋਟੀ ਖਾ ਕੇ ਸੌਂ ਜਿਓ।
ਰੋਟੀ ਖਾ ਕੇ ਸੌਂਦਾ ਮੈਂ। ਹਾਂ
ਕੀ ਕਹਾਂ ਹੋਰ ਜਾਇਆ ਇਹ ਹੁਣ ਕੋਮਲ ਦੇ ਟੀਕਾ ਲਵਾ ਲਿਆਂਦਾ, ਹੁਣ ਤਾਂ ਬੁਖਾਰ ਚੜਿਆ ਨਹੀਂ ਹਜੇ, ਠੀਕ ਆ। ਦੇਖੋ ਰਾਤ ਨੂੰ।
ਨਹੀਂ ਠੀਕ ਹੀ ਰਹੂ।
ਹਾਂ, ਹੁਣ ਤਾਂ ਠੀਕ ਹੀ ਰਹੂਗਾ।
ਮਾਸੀ ਨੇ ਇੱਕ ਬ੍ਰੈਡ ਪਕੌੜਾ ਖਾ ਲਿਆ, ਕਹਿੰਦੀ ਹੁਣ ਮੈਂ ਖਾਣੀ ਰੋਟੀ। ਇੱਕ ਅੱਧੀ ਖਾਊ ਖਾਊ ਇੱਕ ਤਾਂ ਕਿ ਨਹੀਂ।
ਜੀ ਤਾਂ ਕਰਦਾ ਨਹੀਂ, ਚਲੋ ਦੇਖੋ ਖਾ ਲੂੰਗੀ ਅੱਧੀ ਕੁ ਸਬਜ਼ੀ ਨਾਲ ਜਾਂ ਸਾਗ ਨਾਲ।
ਇਹਨਾਂ ਦਾ ਨੀਂਦ ਚੜ ਗਈ, ਕੀ ਗੱਲ, ਉੱਠੋ ਹੁਣ।
ਭੈਣ ਇਹ ਕਹਿੰਦੇ ਰੋਟੀ ਖਾਣੀ ਨਹੀਂ ਹੈਗੀ, ਦੇਖੋ ਖਾਂਦੇ ਆ ਕਿ ਨਹੀਂ ਖਾਂਦੇ।
ਢਿੱਡ 'ਚ ਢਿੱਡ ਨਿੱਘੇ ਹੋਏ ਹੋਏ ਇਹਨਾਂ ਦੇ ਉੱਥੇ ਹਨਾ।
ਠੰਡ ਲੱਗ ਗਈ ਉੱਥੇ, ਠੰਡ ਬਹੁਤ ਸੀ ਅੱਜ।
ਠੰਡ ਦਾ ਸੀ ਹਾਂ,
ਹਾਂ, ਬਹੁਤ ਜ਼ਿਆਦਾ ਠੰਡ ਆ,
ਸ਼ਾਲ ਨਹੀਂ ਨਾ ਲੈ ਕੇ ਗਏ, ਠੰਡ
ਠੰਡ ਬਹੁਤ ਆ।
ਸ਼ਾਲ ਲੈ ਕੇ ਜਾਣਾ ਚਾਹੀਦਾ ਵਿਆਹ ਦੇ ਵਿੱਚ।
ਜ਼ਿਆਦਾ ਸੀ। ਹਾਂਜੀ।
ਇਹ ਤਾਂ ਲਗਾਇਆ ਸੀ ਸ਼ਾਲ ਕੋਟੀ।
ਮੈਂ ਕੋਟੀ ਪਾ ਗਈ ਸੀ, ਸ਼ਾਲ ਨਹੀਂ ਲਿਆ।
ਸ਼ਾਲ ਵੀ ਲੈ ਕੇ ਜਾਣਾ ਚਾਹੀਦਾ ਇੰਨੀ ਠੰਡ ਵਿੱਚ, ਕਿ ਜਵਾਕਾਂ ਦਾ ਸਰ ਜਾਂਦਾ, ਸਿਆਣਿਆਂ ਦਾ ਨਹੀਂ ਸਰਦਾ।
ਹੂੰ, ਇੰਨੀ ਠੰਡ ਚ ਔਖਾ ਬਹੁਤ ਆ। ਬਰਫ਼ ਬਹੁਤ ਡਿੱਗਦੀ ਸੀ ਅੱਜ ਤਾਂ।
ਹੂੰ।
ਇਹਨਾਂ ਠੰਡ 'ਚ ਵਿਆਹ ਹੋਣੇ ਨਹੀਂ ਚਾਹੀਦੇ।
ਸਭ ਸਹੀ ਗੱਲ ਆ। ਆਹ ਕਿਹੜੇ ਇਹ ਉਹਦੇ ਮਹੀਨੇ ਦਾ ਕੋਈ ਰੱਖਦਾ ਹੀ ਨਹੀਂ ਹੁੰਦਾ।
ਹੂੰ। ਹੁਣੇ ਨਹੀਂ ਨਾ।
ਧੁੱਪ ਹੀ ਨਹੀਂ ਨਿਕਲੀ, ਧੁੱਪ ਹੀ ਨਹੀਂ
ਹੈ,
ਉਹਦੇ ਮਹੀਨੇ ਵਿਆਹ ਹੁਣ ਕਰੀ ਜਾਂਦੇ ਨੇ,
ਨਿਕਲੀ।
ਵਿਆਹ ਰੱਖਦੇ ਨਹੀਂ ਹੁੰਦੇ ਲੋਕ, ਪਤਾ ਨਹੀਂ ਕਿਉਂ ਰੱਖਣ ਲੱਗੇ ਲੋਕ ਹੁਣ।
ਹੁਣ ਕਰੀ ਜਾਂਦੇ ਨੇ ਪੋਹ ਦੇ ਮਹੀਨਿਆਂ ਵਿੱਚ ਵੀ।
ਹੂੰ ਹੂੰ।
ਫਰਵਰੀ ਮਾਰਚ ਰੱਖੋ, ਨਵੰਬਰ ਦਸੰਬਰ ਰੱਖੋ।
ਹਾਂ, ਉਦੋਂ ਠੰਡ ਘੱਟ ਜਾਂਦੀ ਨੇ, ਧੁੱਪਾਂ ਸੋਹਣੀਆਂ ਪੈਂਦੀਆਂ, ਧੁੱਪਾਂ ਸੋਹਣੀਆਂ ਪੈਂਦੀਆਂ ਉਦੋਂ।
ਹਾਂ,
ਦਸੰਬਰ ਜਾਂ ਜਨਵਰੀ ਦਾ ਵਿਆਹ ਚਾਹੀਦਾ ਨਹੀਂ।
ਜਿਹੜੇ ਮੁੰਡੇ ਦਾ ਵਿਆਹ ਸੀ, ਉਹਦੇ ਮਾਮੇ ਨੇ ਆਉਣਾ ਸੀ, ਉਹਦੇ ਮਾਮੇ ਨੂੰ ਅਟੈਕ ਦਾ ਨੁਕਸ ਹੋ ਗਿਆ, ਉਹ ਦਾਖਲਾ, ਮਾਸੀਆਂ ਵੀ ਰਹਿ ਗਈਆਂ, ਟਿਕਟਾਂ ਲਈਆਂ ਲਵਾਈਆਂ।
ਹੂੰ। ਹਾਏ ਹਾਏ, ਅੰਜਲ, ਇਹਨੂੰ ਅੰਜਲ ਕਹਿੰਦੇ ਆ।
ਅੰਜਲ ਉਹਨਾਂ ਦਾ, ਉਹਦੇ ਕਰਕੇ ਵ- ਉਹ ਹੋ ਗਿਆ, ਉਹਦੇ ਕਰਕੇ ਵਿਆਹ ਧਰਿਆ ਸੀ ਆਹ,
ਸਹੀ ਗੱਲ ਆ।
ਅੱਛਾ।
ਨਹੀਂ ਤਾਂ ਅੱਗੋਂ ਮਗਰੋਂ ਧਰਨਾ ਸੀ ਕਹਿੰਦੇ। ਮਾਮਾ ਮਾਮੇ ਕਰਕੇ ਵਿਆਹ ਧਰਿਆ ਸੀ ਇਹਨਾਂ ਦਿਨਾਂ 'ਚ, ਮਾਮਾ ਹੀ ਬਿਮਾਰ ਹੋ ਗਿਆ।
ਕਿ ਮਾਮੇ ਕਰਕੇ ਕੱਲ ਤਰਿਆ ਸੀ
ਮਾਮਾ ਫਿਰ ਅਗਲਾ ਕਹਿੰਦਾ ਜ਼ਰੂਰੀ ਹੁੰਦਾ ਮਾਮਾ ਬੱਚਾ।
ਹੂੰ
ਵੀ ਬਾਹਰ ਗਿਆ ਹੋਇਆ ਸੀ ਮਾਮਾ?
ਬਾਹਰ ਆ ਮਾਮੇ ਮਾਸੀਆਂ।
ਇਹ ਇੱਧਰ ਪਾ ਮੁੰਡਾ।
ਨਹੀਂ, ਬਾਹਰੋਂ ਆਇਆ ਅਮਰੀਕਾ ਚੋਂ।
ਹੂੰ।
ਬਾਹਰੋਂ ਆਇਆ ਅਮਰੀਕਾ ਚੋਂ।
ਆਹ ਮੁੰਡਾ ਦਿਓਰ।
ਹਾਂ, ਅਮਰੀਕਾ ਤੋਂ ਆਇਆ।
ਅੱਛਾ, ਇਹ ਇਹ ਫਿਰ ਗੁਰਦੀਪ ਦਾ ਜਵਾਈ ਇਕੱਲਾ ਹੀ ਇੱਥੇ ਰਹਿੰਦਾ?
ਨਹੀਂ, ਉਹ ਤਾਂ ਹੈਗਾ ਆਸਟ੍ਰੇਲੀਆ।
ਅੱਛਾ।
ਜਿਹੜੀ ਬਾਹਰੋਂ ਕੁੜੀ ਆਈ ਆਸਟ੍ਰੇਲੀਆ ਚੋਂ, ਉਹਦੇ ਦਿਓਰ ਦਾ ਵਿਆਹ ਸੀ।
ਅੱਛਾ, ਉਹਨਾਂ ਦੇ ਦਿਓਰ ਦਾ ਵਿਆਹ ਸੀ। ਅੱਛਾ, ਮੈਂ ਕਹਿੰਦੇ ਦੂਜੀ ਜਿਹੜੀ ਉਦਣ ਇੱਥੇ ਸੀਗੀ, ਰਿੰਕੂ ਕੇ ਮਿਲੀ ਆ।
ਨਹੀਂ ਨਹੀਂ, ਉਹਦੇ ਵੀ ਦਿਓਰ ਬਾਹਰ ਹੀ, ਇੱਕ ਦਿਓਰ ਦਰਾਣੀ ਇੱਧਰ, ਇੱਕ ਦਿਓਰ ਬਾਹਰ ਆ ਉਹਦਾ ਵੀ।